ਅੰਗੀਕਾਰ ਕੀਓ ਮੇਰੈ ਕਰਤੈ, ਗੁਰ ਪੂਰੇ ਕੀ ਵਡਿਆਈ। ਅਬਚਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਆਓ ਗੁਰੂ ਕੀ ਸਾਧ ਸੰਗਤ, ਪਿਆਰੇ ਬਾਬਾ ਜੀ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ nanaksar Kaleran ਵਾਲੇ। ਗੁਰੂ ਕੀ ਸਾਧ ਸੰਗਤ, ਬਾਬਾ ਜੀ Nanaksar ਵਿੱਚ ਬੜੀ ਤੇਜ਼ੀ ਨਾਲ ਸੇਵਾ ਕਰਵਾ ਰਹੇ ਹਨ। ਕਿਧਰੇ ਇੱਟਾਂ ਦੀ ਚਿਣਾਈ ਹੋ ਰਹੀ ਹੈ, ਕਿਧਰੇ ਲੈਂਟਰ ਪੈ ਰਿਹਾ ਹੈ, ਕਿਤੇ ਪਲਾਸਟਰ ਹੋ ਰਹੇ ਹਨ, ਬਈ ਕਿਤੇ ਪੱਥਰ ਲੱਗ ਰਿਹਾ ਹੈ ਤੇ ਕਿਧਰੇ ਗੁੰਬਦ ਤੇ ਸੋਨਾ ਚੜਾਇਆ ਜਾ ਰਿਹਾ ਹੈ। ਬਾਬਾ ਜੀ ਹਰ ਜਗ੍ਹਾ ਜਾ ਕੇ ਸੇਵਾਦਾਰਾਂ ਨੂੰ ਹੁਕਮ ਕਰਦੇ ਹਨ, ਬਈ ਤਕੜੇ ਹੋ ਕੇ ਸੇਵਾ ਕਰੋ, ਤਕੜੇ ਹੋ ਕੇ ਸੇਵਾ ਕਰੋ, ਕੋਈ ਢਿੱਲ ਨਹੀਂ ਕਰਨੀ। ਇਸ ਤਰ੍ਹਾਂ ਦਿਨ ਰਾਤ ਬੜੇ ਜ਼ੋਰਾਂ ਨਾਲ ਸੇਵਾ ਚੱਲ ਰਹੀ ਹੈ। ਹਰ ਰੋਜ਼ ਲੱਖਾਂ ਰੁਪਏ ਖਰਚ ਹੋਈ ਜਾਂਦੇ ਹਨ। ਗੋਲਕ ਰੱਖੀ ਕੋਈ ਨਹੀਂ ਹੈ, ਕਿਸੇ ਪਾਸੋਂ ਪੈਸੇ ਮੰਗਣ ਦਾ ਬਾਬਾ ਜੀ ਦਾ ਹੁਕਮ ਨਹੀਂ। ਆ ਜਿੰਨੀ ਕੁ ਸੇਵਾ ਆਉਂਦੀ ਹੈ ਉਨੀ ਲੱਗ ਜਾਂਦੀ ਹੈ। ਇਸ ਕਰਕੇ ਖਰਚ ਸੇਵਾ ਤੋਂ ਜ਼ਿਆਦਾ ਹੋ ਰਿਹਾ ਹੈ। ਸੋ ਸਾਧ ਸੰਗਤ, ਇਸ ਕਰਕੇ ਭਾਈ ਇੰਦਰ ਸਿੰਘ ਜੀ ਗੱਡਾ ਤੇ ਠੇਕੇਦਾਰ ਗੁਰਦਿਆਲ ਸਿੰਘ ਜੀ ਜੋ ਮੂਹਰੇ ਲੱਗ ਕੇ ਸੇਵਾ ਕਰਵਾ ਰਹੇ ਹਨ, ਇਹਨਾਂ ਨੇ ਜਗਰਾਉਂ ਦੁਕਾਨਾਂ ਤੋਂ ਸਮਾਨ ਚੁੱਕਣਾ ਸ਼ੁਰੂ ਕਰ ਦਿੱਤਾ। ਬਈ ਜਦੋਂ ਕੋਈ ਸੇਵਾ ਆਵੇਗੀ ਤਾਂ ਉਧਾਰ ਚੁਕਾ ਦੇਵਾਂਗੇ। ਜਦੋਂ ਦੁਕਾਨਾਂ ਤੇ ਦੇਣ ਵਾਲੀ ਕਾਫੀ ਰਕਮ ਹੋ ਗਈ ਤਾਂ ਗੁਰਦਿਆਲ ਸਿੰਘ ਜੀ ਤੇ ਭਾਈ ਇੰਦਰ ਸਿੰਘ ਜੀ ਗੱਡੇ ਨੇ ਬਾਬਾ ਜੀ ਕੋਲ ਆ ਕੇ ਬੇਨਤੀ ਕੀਤੀ, ਬਾਬਾ ਜੀ ਸੇਵਾ ਬਹੁਤ ਜ਼ੋਰਾਂ ਤੇ ਚੱਲ ਰਹੀ ਹੈ ਤੇ ਜੋ ਸਮਾਨ ਉਧਾਰ ਲਿਆਂਦਾ ਹੈ ਉਹ ਦੁਕਾਨਾਂ ਵਾਲੇ ਹੁਣ ਪੈਸੇ ਮੰਗਦੇ ਹਨ, ਸੋ ਕਿਵੇਂ ਕਰੀਏ? ਤਾਂ ਬਾਬਾ ਜੀ ਕਹਿਣ ਲੱਗੇ ਵੀ ਅਸੀਂ ਥੋੜਾ ਲਿਆਂਦਾ ਹੈ, ਅਸੀਂ ਥੋੜਾ ਲਿਆਂਦਾ ਹੈ, ਤੁਸੀਂ ਲਿਆਂਦਾ ਹੈ, ਹੁਣ ਤੁਸੀਂ ਜਾਣੋ। ਸੋ ਇਹ ਕਹਿ ਕੇ ਮੋੜ ਦਿੱਤਾ। ਕੁਝ ਦਿਨ ਲੰਘੇ ਤਾਂ ਇਹਨਾਂ ਦੋਹਾਂ ਨੇ ਫਿਰ ਆ ਕੇ ਬੇਨਤੀ ਕੀਤੀ, ਬਾਬਾ ਜੀ ਸਾਨੂੰ ਤਾਂ ਨੀਂਦ ਨਹੀਂ ਆਉਂਦੀ, ਜਿਹੜਾ ਸਮਾਨ ਉਧਾਰ ਲੈ ਕੇ ਆਏ ਹਾਂ ਉਹ ਰਕਮ ਦੇਣੀ ਹੈ, ਤੁਸੀਂ ਕੋਈ ਕਿਰਪਾ ਕਰੋ। ਬਾਬਾ ਜੀ ਫਿਰ ਕਹਿਣ ਲੱਗੇ ਕਿ ਸਾਡੇ ਕੋਲੋਂ ਪੁੱਛ ਕੇ ਲੈ ਕੇ ਆਏ ਸੀ, ਬਈ ਇਹ ਤੁਹਾਡਾ ਕੰਮ ਹੈ, ਜਿਵੇਂ ਮਰਜ਼ੀ ਕਰੋ। ਸੋ ਇਹ ਬਚਨ ਕਰਕੇ ਫੇਰ ਮੋੜ ਦਿੱਤਾ। ਹੁਣ ਸਰਦਾਰ ਗੁਰਦਿਆਲ ਸਿੰਘ ਜੀ ਤੇ ਇੰਦਰ ਸਿੰਘ ਜੀ ਦੋਨੋਂ ਸੋਚਦੇ ਹਨ ਕਿ ਦੁਕਾਨਾਂ ਵਾਲਿਆਂ ਨੇ ਤਾਂ ਬਈ ਆਪਣੇ ਗਲ ਵਿੱਚ ਸਾਫਾ ਪਾਉਣਾ ਹੈ, ਬੜੇ ਕਸੂਤੇ ਫਸੇ ਹਾਂ, ਆ ਚੰਗੀ ਮੁਖਤਿਆਰੀ ਮਿਲੀ ਹੈ, ਕਿਤੇ ਭੱਜਣਾ ਹੀ ਨਾ ਪੈ ਜਾਵੇ।
ਸੋ ਸਾਧ ਸੰਗਤ, ਇਹ ਵੀ ਇੱਕ ਪਰਚਾ ਹੀ ਹੈ। ਹੁਣ ਇੱਕ ਦੋ ਦਿਨਾਂ ਬਾਅਦ ਫਿਰ ਰਾਏ ਕਰਕੇ ਬਾਬਾ ਜੀ ਕੋਲ ਬੇਨਤੀ ਕਰਨ ਪਹੁੰਚੇ। ਉਸ ਵੇਲੇ ਬਾਬਾ ਜੀ ਕੋਲ ਹਜੂਰੀਏ ਬਾਬਾ ਸਾਧੂ ਸਿੰਘ ਜੀ ਔਰ ਭਾਈ ਜੀਤਾ ਸਿੰਘ ਜੀ ਤੇ ਸੰਤ ਨਰੈਣ ਸਿੰਘ ਜੀ ਸੇਵਾ ਕਰ ਰਹੇ ਸਨ। ਇਹਨਾਂ ਨੇ ਬੇਨਤੀ ਕੀਤੀ, ਬਾਬਾ ਜੀ ਹੁਣ ਤਾਂ ਕੋਈ ਚਾਰਾ ਨਹੀਂ ਚੱਲਦਾ, ਸੇਵਾ ਬਹੁਤ ਦੁਕਾਨਾਂ ਤੋਂ ਉਧਾਰ ਆਈ ਹੈ, ਅਸੀਂ ਤਾਂ ਉਹਨਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਕਿਉਂਕਿ ਸਮਾਨ ਦੀ ਤਾਂ ਰੋਜ਼ ਲੋੜ ਪੈਂਦੀ ਹੈ, ਹੁਣ ਕਿਵੇਂ ਕਰੀਏ? ਤਾਂ ਸਾਧ ਸੰਗਤ ਜੀ, ਭਾਈ ਇੰਦਰ ਸਿੰਘ ਜੀ ਗੱਡੇ ਨੇ ਆਖਿਆ, ਤੁਸੀਂ ਮੈਨੂੰ ਘਰ ਭੇਜੋ, ਮੈਂ ਆਪਣੀ ਜ਼ਮੀਨ ਵੇਚ ਕੇ ਪੈਸੇ ਲਿਆ ਕੇ ਦੁਕਾਨਾਂ ਤੇ ਦੇ ਆਉਂਦਾ ਹਾਂ। ਤੇ ਇੱਧਰ ਗੁਰਦਿਆਲ ਸਿੰਘ ਜੀ ਨੇ ਆਖਿਆ ਕਿ ਮੈਨੂੰ ਦੇਹਰਾਦੂਨ ਭੇਜੋ, ਮੈਂ ਆਪਣੀ ਕੋਠੀ ਵੇਚ ਆਉਂਦਾ ਹਾਂ ਤੇ ਜੋ ਕੁਝ ਕਿਸੇ ਦਾ ਦੇਣਾ ਹੈ ਉਹ ਦੇ ਦਿੰਦੇ ਹਾਂ। ਤਾਂ ਬਾਬਾ ਜੀ ਕਹਿੰਦੇ, ਹੁਣ ਤਾਂ ਜ਼ਮੀਨ ਕੋਠੀ ਵੇਚ ਕੇ ਪੈਸੇ ਦਿਓਗੇ, ਇਹ ਸੇਵਾ ਤਾਂ ਇੰਝ ਹੀ ਚੱਲਦੀ ਰਹਿਣੀ ਹੈ, ਫਿਰ ਕੀ ਕਰੋਗੇ? ਇਹਨਾਂ ਨੇ ਬੇਨਤੀ ਕੀਤੀ, ਬਾਬਾ ਜੀ ਫੇਰ ਦੀ ਫੇਰ ਵੇਖੀ ਜਾਏਗੀ, ਜੇ ਇਸ ਤਰ੍ਹਾਂ ਨਹੀਂ ਕਰਨਾ ਤਾਂ ਕੁਝ ਚਿਰ ਸੇਵਾ ਬੰਦ ਕਰ ਦਿਓ, ਜਦੋਂ ਸੇਵਾ ਆਏਗੀ ਉਦੋਂ ਪਿਛਲਾ ਹਿਸਾਬ ਕਰਕੇ ਫਿਰ ਸੇਵਾ ਸ਼ੁਰੂ ਕਰ ਦਿਓ। ਜਦੋਂ ਇਹ ਗੱਲ ਇਹਨਾਂ ਨੇ ਆਖੀ ਨਾ ਸਾਧ ਸੰਗਤ, ਇਹ ਗੱਲ ਸੁਣ ਕੇ ਬਾਬਾ ਜੀ ਰੋਹ ਵਿੱਚ ਆ ਕੇ ਕਹਿਣ ਲੱਗੇ ਵੀ ਤੁਸੀਂ ਕੌਣ ਹੋ ਸੇਵਾ ਬੰਦ ਕਰਾਉਣ ਵਾਲੇ? ਆ ਰੋਹ ਵਿੱਚ ਆ ਕੇ ਬਾਬਾ ਜੀ ਆਖਣ ਲੱਗੇ, ਤੁਸੀਂ ਕੌਣ ਹੋ ਸੇਵਾ ਬੰਦ ਕਰਾਉਣ ਵਾਲੇ? ਇਹ ਸੇਵਾ ਤਾਂ ਇਸ ਤੋਂ ਵੀ ਵਧਣੀ ਹੈ ਤੇ ਤੇਜ਼ ਹੋਣੀ ਹੈ, ਇਹ ਦਰਗਾਹੀ ਸੇਵਾ ਹੈ। ਖਬਰਦਾਰ ਜੇ ਇਹੋ ਜਿਹੀ ਵੱਧ ਘੱਟ ਗੱਲ ਸਾਡੇ ਕੋਲ ਕੀਤੀ ਤਾਂ। ਆ ਦੂਜੇ ਤੀਜੇ ਦਿਨ ਸਾਡੇ ਕੋਲ ਆ ਕੇ ਢਿੱਲੀਆਂ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹੋ। ਬਈ ਇਹ ਸੇਵਾ ਦੇ ਮਾਲਕ ਨੂੰ ਫਿਕਰ ਹੈ, ਜਾਓ ਜਾ ਕੇ ਆਪਣਾ ਕੰਮ ਕਰੋ। ਸੋ ਇਹ ਵਚਨ ਕਰਕੇ ਇਹਨਾਂ ਨੂੰ ਫੇਰ ਤੋਰ ਦਿੱਤਾ। ਇਹ ਢਿੱਲੇ ਜਿਹੇ ਹੋ ਕੇ ਬਾਹਰ ਆ ਗਏ ਤੇ ਸੋਚਣ ਲੱਗੇ ਬਈ ਨਾ ਕੋਈ ਘਰ ਦੀ ਚੀਜ਼ ਵੇਚਣ ਦਿੰਦੇ ਹਨ, ਨਾ ਕੋਈ ਗੋਲਕ ਜਾਂ ਉਗਰਾਹੀ ਦਾ ਕੰਮ ਹੈ, ਨਾ ਹੀ ਸੇਵਾ ਬੰਦ ਕਰਦੇ ਹਨ, ਇੰਜ ਕਿੰਨਾ ਕੁ ਚਿਰ ਕੰਮ ਚੱਲ ਸਕਦਾ ਹੈ? ਬਈ ਇਹ ਤਾਂ ਉਹੀ ਗੱਲ ਹੋ ਗਈ ਜੋ ਆਪ ਹੀ ਸਾਖੀ ਸੁਣਾਉਂਦੇ ਹੁੰਦੇ ਹਨ ਕਿ ਇੱਕ ਪੰਡਤ ਸੰਗਤ ਨੂੰ ਗੀਤਾ ਸੁਣਾਉਂਦਾ ਹੁੰਦਾ ਸੀ।
ਉਸ ਨੂੰ ਚੰਗੇ ਪੈਸੇ ਬਣ ਜਾਇਆ ਕਰਨ। ਉਸ ਨੂੰ ਵੇਖ ਕੇ ਚਾਰ ਅਨਪੜ੍ਹ ਬੰਦੇ ਕਹਿੰਦੇ ਕਿ ਆਪਾਂ ਵੀ ਇਹੋ ਕੰਮ ਕਰੀਏ ਬਈ, ਚੰਗਾ ਖਾਵਾਂ ਪੀਵਾਂਗੇ। ਸੋ ਇਹਨਾਂ ਨੇ ਚਾਰਾਂ ਨੇ ਗੀਤਾ ਲੈ ਕੇ, ਚੰਗਾ ਕੱਪੜਾ ਲੈ ਕੇ, ਗੀਤਾ ਖੋਲ੍ਹ ਕੇ ਪੜ੍ਹਨ ਦੀ ਤਿਆਰੀ ਕੀਤੀ ਤੇ 2-2 ਘੰਟੇ ਦੀ ਡਿਊਟੀ ਵੰਡ ਲਈ। ਜਦੋਂ ਡਿਊਟੀ ਵੰਡ ਲਈ, ਜਦੋਂ ਪਹਿਲੇ ਦੀ ਡਿਊਟੀ ਆਈ ਤਾਂ ਪਹਿਲੇ ਨੇ ਪੜ੍ਹਨਾ ਸ਼ੁਰੂ ਕੀਤਾ। ਕੀ ਪੜ੍ਹਨਾ ਸ਼ੁਰੂ ਕੀਤਾ? ਉਹ ਆਖੇ ਬਈ ਗੀਤਾ ਮੈਨੂੰ ਪੜ੍ਹੇ, ਮੈਂ ਗੀਤਾ ਨੂੰ ਪੜ੍ਹਾਂ, ਗੀਤਾ ਮੈਨੂੰ ਪੜ੍ਹੇ, ਮੈਂ ਗੀਤਾ ਨੂੰ ਪੜ੍ਹਾਂ। ਤੇ ਸਾਧ ਸੰਗਤ, ਇੱਕ ਜਣਾ ਮੂਹਰੇ ਬੈਠ ਕੇ ਦੂਰੋਂ ਹੀ ਮੱਥਾ ਟਿਕਾ ਦੇਵੇ ਕਿ ਬੇਅਦਬੀ ਨਾ ਹੋਵੇ। ਜਦੋਂ ਦੂਜੇ ਨੇ ਜਾ ਕੇ ਪਹਿਲੇ ਨੂੰ ਆ ਗੀਤਾ ਮੈਨੂੰ ਪੜ੍ਹੇ, ਮੈਂ ਗੀਤਾ ਨੂੰ ਪੜ੍ਹਾਂ, ਗੀਤਾ ਮੈਨੂੰ ਪੜ੍ਹੇ, ਮੈਂ ਗੀਤਾ ਨੂੰ ਪੜ੍ਹਾਂ, ਇਹ ਕਹਿੰਦਿਆਂ ਸੁਣਿਆ ਤਾਂ ਇਸ ਨੇ ਇਸ ਨੂੰ ਬਦਲ ਕੇ ਪੜ੍ਹਨਾ ਸ਼ੁਰੂ ਕੀਤਾ। ਕੀ ਆਖਣ ਲੱਗਿਆ? ਇਹ ਆਖਣ ਲੱਗਿਆ, ਜੋ ਪਹਿਲਾਂ ਪੜ੍ਹ ਗਿਆ ਉਹ ਮੈਂ ਪੜ੍ਹਾਂ, ਜੋ ਪਹਿਲਾਂ ਪੜ੍ਹ ਗਿਆ ਉਹ ਮੈਂ ਪੜ੍ਹਾਂ। ਇਹ ਕਹਿਣਾ ਸ਼ੁਰੂ ਕਰ ਦਿੱਤਾ ਤੇ ਇਸ ਤਰ੍ਹਾਂ 2 ਘੰਟੇ ਲੰਘਾ ਦਿੱਤੇ। ਜਦੋਂ ਆ ਤੀਸਰੇ ਦੀ ਵਾਰੀ ਆਈ ਨਾ, ਤਾਂ ਉਸਨੇ ਕੁਝ ਸੋਚ ਕੇ ਇਹ ਕੰਮ ਕਿੰਨਾ ਕੁ ਚਿਰ ਚੱਲੂ, ਇਹ ਕੰਮ ਕਿੰਨਾ ਕੁ ਚਿਰ ਚੱਲੂ, ਇਉਂ ਪੜ੍ਹਨਾ ਸ਼ੁਰੂ ਕਰ ਦਿੱਤਾ। ਹੁਣ ਚੌਥੇ ਦੀ ਵਾਰੀ ਆਈ ਗੁਰੂ ਕੀ ਸਾਧ ਸੰਗਤ, ਉਸਨੇ ਬੈਠ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਕਿ ਜਿੰਨਾ ਚਿਰ ਲੰਘੂ ਓਨਾ ਹੀ ਸਹੀ, ਬਈ ਜਿੰਨਾ ਚਿਰ ਲੰਘੂ ਓਨਾ ਹੀ ਸਹੀ। ਇਸੇ ਤਰ੍ਹਾਂ ਇਹ ਵਿਚਾਰ ਕਰਦੇ ਆ ਭਾਈ ਇੰਦਰ ਸਿੰਘ ਜੀ ਤੇ ਗੁਰਦਿਆਲ ਸਿੰਘ ਜੀ ਕਹਿੰਦੇ ਹੁਣ ਤਾਂ ਬਈ ਉਹੀ ਗੱਲ ਬਣ ਗਈ ਕਿ ਜਿੰਨਾ ਚਿਰ ਸੇਵਾ ਚੱਲਦੀ ਹੈ ਚਲਾਉਂਦੇ ਹਾਂ, ਜਦੋਂ ਲੈਣ ਵਾਲਿਆਂ ਨੇ ਜ਼ੋਰ ਪਾਇਆ ਤਾਂ ਆਪਾਂ ਡੰਡੀ ਪਵਾਂਗੇ। ਪਰ ਸੋਚਾਂ ਵਿੱਚ ਰਾਤ ਨੂੰ ਨੀਂਦ ਨਹੀਂ ਆਉਂਦੀ। ਇੱਧਰ ਐਸੀ ਖੇਡ ਵਰਤੀ ਗੁਰੂ ਕੀ ਸਾਧ ਸੰਗਤ ਕੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਇੱਕ ਮਾਈ ਜਿਸ ਦੇ ਨਾਲ ਇੱਕ ਸੇਵਾਦਾਰ ਹੈ, ਉਸ ਦੇ ਸਿਰ ਤੇ ਇੱਕ ਗੰਢ ਰੱਖੀ ਹੈ, ਉਸ ਨੇ ਭਾਈ ਇੰਦਰ ਸਿੰਘ ਜੀ ਨੂੰ ਬੇਨਤੀ ਕੀਤੀ, ਜੀ ਮੈਂ ਬਾਬਾ ਜੀ ਦੇ ਦਰਸ਼ਨ ਕਰਨੇ ਹਨ। ਸੋ ਇਸ ਨੇ ਇਹਨਾਂ ਨੂੰ ਬਾਬਾ ਜੀ ਕੋਲ ਲਿਆ ਕੇ ਮੱਥਾ ਟਿਕਾਇਆ ਤੇ ਮਾਤਾ ਨੇ ਬੇਨਤੀ ਕੀਤੀ, ਬਾਬਾ ਜੀ ਮੈਂ ਕੁਝ ਤਿਲ ਫੁੱਲ ਸੇਵਾ ਕਰਨੀ ਹੈ, ਆਪ ਮਨਜ਼ੂਰ ਕਰੋ। ਤਾਂ ਬਾਬਾ ਜੀ ਮੁਸਕਰਾ ਕੇ ਕਹਿੰਦੇ ਕਿ ਬਈ ਇਸ ਤਿਲ ਫੁੱਲ ਨੂੰ ਤਾਂ ਸੇਵਾਦਾਰ ਕਦੋਂ ਦੇ ਉਡੀਕਦੇ ਪਏ ਹਨ। ਤਾਂ ਬਚਨ ਕੀਤਾ, ਜਾ ਗੱਡਿਆ, ਇਸ ਨੂੰ ਸਰਦਾਰ ਗੁਰਦਿਆਲ ਸਿੰਘ ਕੋਲ ਲੈ ਜਾ। ਤਾਂ ਸਾਧ ਸੰਗਤ, ਭਾਈ ਇੰਦਰ ਸਿੰਘ ਜੀ ਗੱਡਾ ਸਿਰ ਵਾਲੀ ਗਠੜੀ ਨੂੰ ਮਾਈ ਦਾ ਸਮਾਨ ਸਮਝ ਕੇ ਸੋਚੀ ਜਾਂਦਾ ਹੈ ਕਿ ਮਾਈ ਕੋਲ ਥੋੜੀ ਘਣੀ ਕੋਈ ਸੇਵਾ ਹੋਣੀ ਹੈ, ਆਪੇ ਸਰਦਾਰ ਨੂੰ ਫੜਾ ਆਊਗੀ। ਸਰਦਾਰ ਜੀ ਕੋਲ ਪਹੁੰਚ ਕੇ ਗਠੜੀ ਅੱਗੇ ਰੱਖ ਕੇ ਬੇਨਤੀ ਕੀਤੀ, ਜੀ ਮੈਂ ਕੁਝ ਤੁੱਛ ਜਿਹੀ ਸੇਵਾ ਕਰਨੀ ਹੈ, ਤੁਸੀਂ ਆ ਗਠੜੀ ਸਾਂਭੋ ਤੇ ਮੈਂ ਸਰੋਵਰ ਵਿੱਚ ਇਸ਼ਨਾਨ ਕਰ ਆਵਾਂ। ਇਹ ਕਹਿ ਕੇ ਸਾਧ ਸੰਗਤ ਇਹ ਬਾਹਰ ਆ ਗਈ। ਸਰਦਾਰ ਗੁਰਦਿਆਲ ਸਿੰਘ ਜੀ ਸੋਚਦੇ ਹਨ ਕਿ ਮਾਈ ਇਸ਼ਨਾਨ ਕਰਕੇ ਆਵੇਗੀ, ਫਿਰ ਗਠੜੀ ਦੇਖਾਂਗੇ। ਪਰ ਮਾਈ ਨੇ ਕਾਹਦਾ ਆਉਣਾ ਸੀ? ਸਰਦਾਰ ਨੂੰ ਮਾਈ ਦੇ ਨਾ ਆਉਣ ਤੇ ਫਿਕਰ ਹੋ ਗਿਆ। ਇਹ ਸੋਚੀ ਜਾਂਦੇ ਹਨ ਕਿ ਗਠੜੀ ਦਾ ਕੀ ਕਰੀਏ ਬਈ। ਉਦੋਂ ਨੂੰ ਹੀ ਸਾਧ ਸੰਗਤ ਭਾਈ ਇੰਦਰ ਸਿੰਘ ਜੀ ਗੱਡਾ ਆ ਗਿਆ ਤੇ ਜਦੋਂ ਇਹਨਾਂ ਨੇ ਗਠੜੀ ਖੋਲੀ ਤਾਂ ਕੀ ਦੇਖਦੇ ਹਨ? ਆ ਦੇਖਦਿਆਂ ਹੀ ਹੈਰਾਨ ਹੋ ਗਏ। 100-100 ਦੇ ਨੋਟਾਂ ਦੀਆਂ ਥਈਆਂ ਲੱਗੀਆਂ ਹਨ। ਇਹ ਵੇਖ ਕੇ ਹੈਰਾਨ ਹੋ ਗਏ ਤੇ ਖੁਸ਼ੀ-ਖੁਸ਼ੀ ਜਾ ਕੇ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ, ਜਿਹੜੀ ਮਾਈ ਤੁਸੀਂ ਭੇਜੀ ਸੀ, ਕਹਿੰਦੀ ਸੀ ਕਿ ਮੈਂ ਤਿਲ ਫੁੱਲ ਸੇਵਾ ਕਰਨੀ ਹੈ, ਬਾਬਾ ਜੀ ਉਹ ਤਾਂ ਨੋਟਾਂ ਦੀ ਪੰਡ ਰੱਖ ਗਈ, 100-100 ਦੇ ਨੋਟਾਂ ਦੀਆਂ ਥਈਆਂ ਹਨ। ਮਾਈ ਕਹਿੰਦੀ ਤੁਸੀਂ ਇਹ ਗਠੜੀ ਸਾਂਭੋ, ਮੈਂ ਇਸ਼ਨਾਨ ਕਰਕੇ ਆਉਂਦੀ ਹਾਂ। ਬਾਬਾ ਜੀ ਇਹ ਕੀ ਗੱਲ ਬਣੀ? ਬਾਬਾ ਜੀ ਹੱਸ ਕੇ ਕਹਿਣ ਲੱਗੇ ਕਿ ਮਾਈ ਨੇ ਕੀ ਆਉਣਾ ਸੀ ਬਈ, ਮਾਈ ਨੇ ਕੀ ਆਉਣਾ ਸੀ, ਉਹ ਤਾਂ ਆਪਣਾ ਕੰਮ ਕਰ ਗਈ। ਉਹ ਭਲਿਓ, ਇਹ ਤਾਂ ਖੁਦ ਲਕਸ਼ਮੀ ਦੇਵੀ ਸੇਵਾ ਕਰਨ ਆਈ ਸੀ। ਆ ਤੁਸੀਂ ਕਦੋਂ ਦੇ ਆ ਕੇ ਬੇਨਤੀਆਂ ਕਰੀ ਜਾਂਦੇ ਸੀ ਤੇ ਤੁਹਾਨੂੰ ਵਚਨ ਕੀਤਾ ਸੀ ਕਿ ਇਹ ਗੁਰੂ ਨਾਨਕ ਦਾ ਘਰ ਹੈ, ਬਈ ਉਸ ਨੂੰ ਫਿਕਰ ਹੈ, ਜਾਓ ਹੁਣ ਜਾ ਕੇ ਦੁਕਾਨਾਂ ਵਾਲਿਆਂ ਨਾਲ ਨਿਬੜੋ, ਜਾਓ ਜਾ ਕੇ ਦੁਕਾਨਾਂ ਨਾਲ ਨਿਬੜੋ। ਜਦੋਂ ਜਾ ਕੇ ਹਿਸਾਬ ਕੀਤਾ ਤਾਂ ਸਾਧ ਸੰਗਤ ਮਾਇਆ ਦੇਣ ਨਾਲੋਂ ਵੀ ਵੱਧ ਗਈ। ਇਹਨਾਂ ਨੇ ਦੁਕਾਨਾਂ ਤੇ ਜਾ ਕੇ ਸਾਰਾ ਹਿਸਾਬ ਕੀਤਾ ਤੇ ਬਚਦੀ ਮਾਇਆ ਉੱਥੇ ਜਮ੍ਹਾਂ ਕਰਵਾ ਦਿੱਤੀ ਕਿ ਜਦੋਂ ਬਈ ਸਾਨੂੰ ਲੋੜ ਹੋਵੇਗੀ ਅਸੀਂ ਉਦੋਂ ਸਮਾਨ ਲਈ ਜਾਵਾਂਗੇ। ਸੋ ਸਾਧ ਸੰਗਤ, ਇਸ ਤਰ੍ਹਾਂ ਮਾਇਆ ਗੁਰੂ ਘਰ ਦੀ ਨੌਕਰਾਣੀ ਹੈ। ਰਿੱਧ ਸਿੱਧ ਨਾਵੈ ਕੀ ਦਾਸੀ।
ਜਿੱਥੇ ਨਾਮ ਦੇ ਕੁੰਭ ਚੱਲਦੇ ਹਨ, ਮਾਇਆ ਉੱਥੇ ਦਾਸੀ ਬਣ ਕੇ ਸੇਵਾ ਕਰਦੀ ਹੈ। ਸਾਧ ਸੰਗਤ, ਇਸ ਦਿਨ ਤੋਂ ਭਾਈ ਇੰਦਰ ਸਿੰਘ ਜੀ ਗੱਡਾ ਤੇ ਸਰਦਾਰ ਗੁਰਦਿਆਲ ਸਿੰਘ ਜੀ ਬੜੇ ਹੌਸਲੇ ਨਾਲ ਸੇਵਾ ਕਰਵਾਉਣ ਲੱਗੇ। ਹੋਰ ਇਸ ਸੇਵਾ ਵਿੱਚ ਸਾਧ ਸੰਗਤ ਸੰਤ ਬਾਬਾ ਗੇਜਾ ਸਿੰਘ ਜੀ, ਪਿਆਰੇ ਬਾਬਾ ਜੀ ਦੇ ਹਜ਼ੂਰੀ ਕਵੀ ਲਿਖਦੇ ਹਨ ਕਿ ਇਸ ਸੇਵਾ ਵਿੱਚ ਸਰਦਾਰ ਸੰਤੋਖ ਸਿੰਘ ਜੀ ਪਿੰਡ ਡਾਂਗੋਂ ਵਾਲੇ, ਆ ਪਿੰਡ ਡਾਂਗੋਂ ਵਾਲੇ ਸੰਤੋਖ ਸਿੰਘ ਜੀ ਕਾਫੀ ਹਿੱਸਾ ਲੈਂਦੇ ਸਨ। ਇਹ ਵੀ ਜਾ ਕੇ ਬਿੱਲ ਤਾਰ ਆਉਂਦੇ ਸਨ। ਇਹਨਾਂ ਦਾ ਚੰਗਾ ਕੰਮ ਸੀ। ਇਹਨਾਂ ਦੀਆਂ ਲੁਧਿਆਣੇ ਬੱਸਾਂ ਚੱਲਦੀਆਂ ਸਨ। ਸਾਧ ਸੰਗਤ, ਇਸ ਤਰ੍ਹਾਂ Nanaksar ਦੇ ਵਿੱਚ ਸੇਵਾਵਾਂ ਹੋ ਰਹੀਆਂ ਹਨ। ਬਾਬਾ ਜੀ ਸਭ ਨੂੰ ਹੱਲਾਸ਼ੇਰੀ ਦੇ ਕੇ ਸੇਵਾ ਕਰਵਾ ਰਹੇ ਹਨ ਔਰ ਸੰਗਤਾਂ ਬੜੇ ਚਾਅ ਦੇ ਨਾਲ ਬਾਬਾ ਜੀ ਦੇ ਹੁਕਮ ਨੂੰ ਸਿਰ ਮੱਥੇ ਮੰਨ ਕੇ ਸੇਵਾਵਾਂ ਕਰ ਰਹੀਆਂ ਹਨ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਗੁਰੂ ਘਰ ਵਿੱਚੋਂ ਸਭਨਾਂ ਦੀਆਂ ਮੁਰਾਦਾਂ ਪੂਰੀਆਂ ਹੋ ਰਹੀਆਂ ਹਨ ਤੇ ਬੜੇ ਗੁਰਮੁਖ ਪਿਆਰੇ ਆ ਕੇ ਜਿਹੜਾ ਵੀ ਸੇਵਾ ਵਿੱਚ ਲੱਗਦਾ ਹੈ, ਉਸ ਦਾ ਫਿਰ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਜੋ ਵੀ ਬਾਬਾ ਜੀ ਦੇ ਬਚਨ ਸੁਣ ਲੈਂਦਾ ਹੈ, ਦਰਸ਼ਨ ਕਰ ਲੈਂਦਾ ਹੈ, ਉਹ ਬਾਬਾ ਜੀ ਦਾ ਹੀ ਹੋ ਕੇ ਰਹਿ ਜਾਂਦਾ ਹੈ। ਸਾਧ ਸੰਗਤ, ਬੇਅੰਤ ਸਾਖੀਆਂ ਸਰਵਣ ਕਰਨ ਨੂੰ ਪ੍ਰਾਪਤ ਹੋਣਗੀਆਂ। ਸੋ ਇਸ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।